ਕੀਤੀ ਹੈ ਅੱਜ?
ਹਾਂਜੀ, ਅੱਜ ਅਸੀਂ ਪਿੰਡਾਂ ਦਾ ਦੌਰਾ ਕੀਤਾ ਸੀ। ਜਿਹੜੀਆਂ ਢਾਣੀਆਂ ਪਾਣੀ ਦੇ ਵਿੱਚ ਘਿਰ ਗਈਆਂ ਹੈਗੀਆਂ, ਉਹਨਾਂ ਦੇ ਦੌਰਾ ਅਸੀਂ ਕੀਤਾ ਸੀ ਐਨਡੀਆਰਐਫ ਦੇ ਟੀਮ ਦੇ ਨਾਲ, ਤੇ ਲੋਕਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਕਿ ਵੀ ਉੱਚੀਆਂ ਥਾਵਾਂ ਤੇ ਆਉਣ, ਤੇ ਜੇ ਕੋਈ ਮੈਡੀਕਲ ਸਹਾਇਤਾ ਚਾਹੀਦੀ ਹੈ, ਕੋਈ ਖਾਣਾ ਚਾਹੀਦਾ ਹੈ, ਕੋਈ ਕੈਟਲ ਫੀਡ ਚਾਹੀਦੀ ਹੈ, ਸਾਫ਼ ਪਾਣੀ ਦਾ ਚਾਹੀਦਾ, ਅਸੀਂ ਉਹ ਉਹ ਉੱਥੋਂ ਡਿਮਾਂਡ ਲੈ ਕੇ ਤੇ ਉਹਨਾਂ ਨੂੰ ਉਦ- ਉਸੇ ਤਰੀਕੇ ਨਾਲ ਸਪਲਾਈ ਕਰਾਂਗੇ। ਜਿਹੜਾ ਅ, ਪ- ਜਿਹੜਾ ਲੰਚ ਤੇ ਡਿਨਰ ਦਾ ਵੀ ਅਸੀਂ ਪੱਕਾ ਰਾਸ਼ਨ ਦਾ ਵੀ ਇੰਤਜ਼ਾਮ ਕਰ ਰਹੇ ਹੈਗੇ ਹਾਂ। ਪੀਣ ਵਾਲੀ ਪਾਣੀ ਦੀਆਂ ਬੋਤਲਾਂ ਤੇ ਪੱਕਾ ਰਾਸ਼ਨ ਵੀ ਅਸੀਂ ਘਰ ਘਰੋਂ ਘਰੀ ਪਹੁੰਚਾਵਾਂਗੇ। ਅਸੀਂ ਘਰਾਂ ਦੀ ਗਿਣਤੀ ਆਪ ਖੁਦ ਲੈ ਕੇ ਆਏ ਹਾਂ ਐਨਡੀਆਰਐਫ ਦੀ ਟੀਮ ਦੇ ਨਾਲ।
ਨਾਲ ਸਾਡੇ ਐਨਡੀਆਰਐਫ ਦੀਆਂ ਟੀਮਾਂ ਸੀ, ਬਿਲਕੁਲ ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਆਏ ਹਾਂ। ਜਿੱਥੇ ਵੀ ਕੋਈ ਥੋੜੀ ਬਹੁਤੀ ਦਿੱਕਤ ਹੈ, ਰਾਸ਼ਨ ਵਗੈਰਾ ਸਾਰਾ ਉਹਨੂੰ ਟਾਈਮਲੀ ਪਹੁੰਚ ਰਿਹਾ ਵਾ, ਬੋਟਸ ਵਗੈਰਾ ਦਾ ਵੀ ਸਾਰਾ ਇੰਤਜ਼ਾਮ ਹੈ। ਸੋ ਸਾਡੇ ਵੱਲੋਂ ਚੌਵੀ ਬਾਈ ਸੱਤ ਜਿੱਥੇ ਵੀ ਕੋਈ ਪ੍ਰੋਬਲਮ ਹੈ, ਕੋਈ ਇਸ਼ੂ ਹੈ, ਉਹਨੂੰ ਅਸੀਂ ਹੱਲ ਕਰਨ ਦੇ ਵਿੱਚ ਜਿਹੜਾ ਕਰ ਰਹੇ ਹਾਂ। ਉਹ ਜਿਹੜਾ ਨੈਕਸਟ ਵੀ ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਜਿੰਨੀ ਦੇਰ ਤੱਕ ਇਹ ਜਿਹੜਾ ਫਲੱਡ ਜਿਹੜਾ ਰਿਡਿਊਸ ਨਹੀਂ ਹੋ ਜਾਂਦਾ ਪਾਣੀ, ਉਨੀ ਦੇਰ ਤੱਕ ਅਸੀਂ ਇਸੇ ਏਰੀਏ ਦੇ ਵਿੱਚ ਮੌਜੂਦ ਹਾਂ। ਹਰ ਟਾਈਮ ਜਿਹੜੀ ਇਹਨਾਂ ਦੀ ਸਹਾਇਤਾ ਲਈ ਜਿਹੜੀ ਤਿਆਰ ਹਾਂ।
ਕੀ ਹੋਇਆ ਕਿਸੇ ਦੇ ਵੱਸ ਨਹੀਂ ਹੈ, ਲੇਕਿਨ ਆਪਾਂ ਤੁਹਾਡੇ ਨਾਲ ਹਰ ਟਾਈਮ ਹੀ ਹਾਜ਼ਰ ਹਾਂ। ਮੈਂ ਤੇ ਮੈਡਮ, ਅਸੀਂ ਹੋਰ ਵੀ ਜਿਹੜਾ ਰਿਕੁਜੀਸ਼ਨ ਕਰ ਲਈ ਹੈ, ਜਿਹੜੀ ਆਰਮੀ ਦੀਆਂ ਵੀ ਬੋਟਸ ਵਗੈਰਾ ਲੈ ਲਈਆਂ ਵਾ, ਤੇ ਤੁਹਾਨੂੰ ਇੱਕ ਪਰਸੈਂਟ ਨਹੀਂ ਘਬਰਾਉਣਾ।
ਤੁਹਾਨੂੰ ਘਬਰਾਉਣਾ ਨਹੀਂ ਹੈਗਾ, ਆਪਦੀ ਜਾਨ ਖਤਰੇ 'ਚ ਨਹੀਂ ਪਾਉਣੀ ਬਸ। ਹਾਂ।
ਤੁਸੀਂ ਅੱਧੀ ਰਾਤ ਨਾਲ ਕਹੋਗੇ, ਅਸੀਂ ਆ ਜਾਂਗੇ। ਇੱਕ ਸ਼ਰਤ ਹੈ ਕਿ ਤੁਸੀਂ ਕੋਸ਼ਿਸ਼ ਕਰਿਓ, ਜੇ ਕੋਈ ਬਿਮਾਰ ਹੈ ਜਾਂ ਕੋਈ ਕੋਈ ਮਤਲਬ ਕਿ ਬੰਦਾ ਅੜਿਆ ਆ ਵੀ ਮੈਂ ਨਹੀਂ ਇੱਥੋਂ ਸ਼ਿਫਟ ਹੋਣਾ, ਜਿੱਦਾਂ ਉਹ ਘਿਰਿਆ ਪਿਆ ਨਾ, ਇਹੋ ਜੀ ਜਗ੍ਹਾ ਤੇ ਆਪਾਂ ਨਾ ਆਪਾਂ ਉਹਨਾਂ ਨੂੰ ਰਿਕੁਐਸਟ ਕਰੀਏ ਵੀ ਤੁਹਾਨੂੰ ਅਸੀਂ ਸੇਫ ਜਗ੍ਹਾ ਤੇ ਲੈ ਜਾਂਦੇ ਹਾਂ, ਠੀਕ ਹੈ ਨਾ? ਬਾਕੀ ਪ੍ਰਸ਼ਾਸਨ ਦੇ ਜਿਹੜਾ ਸਾਰਾ ਅਸੀਂ ਤੁਹਾਡੇ ਬਿਲਕੁਲ ਤੁਹਾਡੇ
ਸਾਰੇ ਬੇਨਤੀ ਵੀ ਜਿਵੇਂ ਸਵੇਰੇ ਡਾਕਟਰ ਦੀ ਟੀਮ ਆ ਜਾਏ, ਸ਼ਾਮ ਨੂੰ ਚੱਲ
ਅਸੀਂ ਐਂ ਕਰ ਰਹੇ ਹਾਂ, ਹੁਣੇ ਭੇਜੂਗੀ। ਖੜੇ ਸੀਗੇ, ਮੈਂ ਉਹਨਾਂ ਨੂੰ ਹੁਣ ਕਹਿ ਕੇ ਹਟ ਗਿਆ ਕਿ ਤੁਸੀਂ ਉੱਥੇ ਖੜੇ ਕੀ ਕਰਦੇ ਸੀਗੇ, ਮੇਰੇ ਨਾਲ ਹੀ ਬਹਿ ਕੇ ਲੈ ਆ ਜਾਂਦੇ।
ਸਾਡੇ ਜਿਵੇਂ ਸਕੂਲ ਜਾ ਕੇ ਜਾਂ ਕੋਈ ਬਹਿ ਜਾਣ, ਇੱਥੇ ਕੈਂਪ ਲਾ ਦੇਣ।
ਅੱਜ ਹੀ ਕਰਾ ਦਿੰਨੇ।
ਇੱਕ ਰੇਤੇ ਵਾਲੀ ਪੈਣੀ ਗੁਲਾਬਾ ਢਾਣੀ ਸੱਦਾ ਸਾਡਾ ਸੰਪਰਕ ਟੁੱਟਿਆ ਸਾਰਾ।
ਅੱਜ ਹੀ ਕਰਾ ਦਿੰਨੇ ਬਾਈ, ਅੱਜ ਹੀ ਕਰਾ ਦਿੰਨੇ ਆ।
ਮੈਨੂੰ ਇੱਕ ਨੋਟ ਕਰ ਲਈ, ਇੱਕ ਰੇਤੇ ਵਾਲੀ ਭੈਣੀ, ਇੱਕ ਗੁਲਾਬਾ ਭੈਣੀ, ਢਾਣੀ ਸਦਾ ਤਿੰਨ ਦਾ ਹੈ ਨਾ?
ਇੱਕ ਢਾਣੀ ਸੱਦਾ ਸਿੰਘ।
ਹੁਣ ਤੁਹਾਡੇ ਘਰਾਂ 'ਚ ਪਾਣੀ ਤਾਂ ਨਹੀਂ ਵੜਿਆ? ਅਜੇ ਤੱਕ ਘਰਾਂ 'ਚ ਪਾਣੀ ਨਹੀਂ ਵੜਿਆ, ਠੀਕ ਹੈ, ਚਲੋ ਵਧੀਆ ਹੋ ਗਿਆ। ਹੁਣ ਪੀਣ ਵਾਲਾ ਪਾਣੀ ਦਾ ਆਰਓ ਹੈਗਾ ਇੱਥੇ?
ਨਹੀਂ ਜੀ, ਨਹੀਂ, ਪਾਣੀ ਆ ਭੇਜੋ ਪਾਣੀ।
ਨਹੀਂ ਸਰ, ਉਹ ਪਾਣੀ ਨਾਲ ਵਿੱਚ ਮਿਕਸ ਹੋ ਰਿਹਾ, ਲੀਕਿੰਗ ਹੈ। ਮੈਂ ਸਵੇਰੇ ਹੀ ਕੀਤੀ ਸੀ ਜਿੱਥੇ ਫਲੱਡ ਕੰਟਰੋਲ ਗੱਲ ਸਵੇਰੇ, ਮੈਂ ਕਿਹਾ ਪਾਣੀ ਸਾਡਾ ਭੇਜੋ ਜੀ, ਪੀਣ ਵਾਲਾ ਪਾਣੀ ਬਹੁਤ ਮਾੜਾ ਹੈ।
ਅੱਛਾ, ਇਹ ਪਾ- ਪੀਣ ਵਾਲਾ ਪਾਣੀ ਚਾਹੀਦਾ, ਤੇ ਇੱਕ ਪੀਣ ਵਾਲਾ ਪਾਣੀ ਦੀ ਜਿਹੜੀ ਲੀਕੇਜ ਹੈਗੀ ਹੈ ਉਹ ਵੀ ਲਿਖ ਲਓ, ਉਹਦੀ ਚੈੱਕ ਵਾਟਰ ਸੈਂਪਲ ਚੈੱਕ ਕਰਾਈਏ। ਹੋਰ ਪਿੰਡਾਂ 'ਚ ਵੀ ਕਰਾਏ ਨੇ ਇਹਨਾਂ।